ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਦਾਸ ਨੇ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰਨੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਸਭ ਤੋਂ ਪਹਿਲਾ ਤੇ ਸਭ ਤੋਂ ਮਹੱਤਵਪੂਰਨ ਭਾਗ ਸਮਝ ਰਹੇ ਹਾਂ ਕਿ ਕੀ ਇਹ ਜਾਤ ਪਾਤ ਊਚ ਨੀਚ ਪਰਮੇਸ਼ਰ ਨੇ ਬਣਾਏ ਨੇ। ਜੋ ਅਸੀਂ ਅੱਜ ਸਮਾਜ ਦੇ ਵਿੱਚ ਵੇਖ ਰਹੇ ਹਾਂ ਔਰ ਸੁਣ ਰਹੇ ਹਾਂ, ਸਾਨੂੰ ਉਹਦੇ ਨਾਲ ਮਤਲਬ ਨਹੀਂ। ਸਾਡੇ ਜੀਵਨ ਦਾ ਆਧਾਰ ਹੈ ਗੁਰਬਾਣੀ। ਅਸੀਂ ਜੋ ਕੁਝ ਸਮਝਣਾ ਹੈ ਗੁਰਬਾਣੀ ਰਾਹੀਂ ਸਮਝਣਾ, ਆਪਣੇ ਸਤਿਗੁਰੂ ਕੋਲੋਂ ਸਮਝਣਾ ਹੈ ਕਿ ਸਤਿਗੁਰੂ ਇਹਦੇ ਬਾਰੇ ਕੀ ਫਰਮਾਉਂਦੇ ਨੇ। ਕੱਲ੍ਹ ਤਿੰਨ ਪ੍ਰਮਾਣ ਦੇਖੇ ਸੀ, ਦੋ ਪ੍ਰਮਾਣ ਹੋਰ ਅੱਜ ਆਪ ਜੀ ਨਾਲ ਸਾਂਝੇ ਕਰਾਂਗਾ, ਜਿਹਦੇ ਵਿੱਚੋਂ ਪਹਿਲਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸਭ ਏਕਾ ਜੋਤ ਜਾਣੈ ਜੇ ਕੋਈ, ਸਤਿਗੁਰ ਸੇਵਿਐ ਪ੍ਰਗਟ ਹੋਈ, ਗੁਪਤ ਪ੍ਰਗਟ ਵਰਤੈ ਸਭ ਥਾਈ, ਜੋਤੀ ਜੋਤ ਮਿਲਾਵਣਿਆ। ਸਭ ਏਕਾ ਜੋਤ ਜਾਣੈ ਜੇ ਕੋਈ। ਜੋ ਨਿਰਣਾ ਕੱਲ੍ਹ ਸੀ ਉਹ ਨਿਰਣਾ ਤਾਂ ਅੱਜ ਹੀ ਹੈ, ਬਦਲਣਾ ਨਹੀਂ, ਕਿਉਂਕਿ ਗੁਰਬਾਣੀ ਹੈ। ਕਿਸੇ ਸਤਿਗੁਰੂ ਦੀ ਵੀ ਉਚਾਰਨ ਕੀਤੀ ਹੋਵੇ, ਇੱਕ ਰਸ ਹੈ, ਇੱਕੋ ਸਿਧਾਂਤ ਹੈ ਜਿਹੜਾ ਪ੍ਰਗਟ ਹੋਏਗਾ, ਉਹਦੇ ਵਿੱਚ ਕਦੀ ਕੋਈ ਤਬਦੀਲੀ ਨਹੀਂ ਆ ਸਕਦੀ। ਉਸੇ ਨੂੰ ਅਲੱਗ-ਅਲੱਗ ਲਫ਼ਜ਼ਾਂ ਦੇ ਵਿੱਚ ਦ੍ਰਿੜ ਕਰਾਇਆ, ਹੋਰ ਕੋਈ ਫਰਕ ਨਹੀਂ। ਇੱਥੇ ਤੀਜੇ ਨਾਨਕ ਜਿਹੜੀ ਬਖਸ਼ਿਸ਼ ਕਰ ਰਹੇ ਨੇ, ਸਭ ਏਕਾ ਜੋਤ ਜਾਣੈ ਜੇ ਕੋਈ। ਗੱਲ ਤੇ ਜਾਣਨ ਦੀ ਹੈ, ਹੈ ਸਾਰੀ ਇੱਕੋ ਜੋਤ, ਉਸ ਅਕਾਲ ਪੁਰਖ ਦੀ ਜੋਤ ਹੀ ਹੈ ਸਾਰਿਆਂ ਦੇ ਵਿੱਚ। ਹੁਣ ਜਾਣਨ ਦੀ ਗੱਲ ਜਿੱਥੋਂ ਤੱਕ ਆਉਂਦੀ ਹੈ ਨਾ, ਜਾਣੈ ਜੇ ਕੋਈ, ਉਹ ਸੂਝ ਕਿਵੇਂ ਪ੍ਰਾਪਤ ਹੁੰਦੀ ਹੈ, ਕਿਵੇਂ ਜਾਣ ਸਕਨੇ ਹਾਂ? ਸਤਿਗੁਰ ਸੇਵਿਆ ਪ੍ਰਗਟ ਹੋਈ। ਜੇ ਗੁਰੂ ਦੀ ਸੇਵਾ 'ਚ ਲੱਗ ਜਾਈਏ, ਭਾਵ ਗੁਰੂ ਦੇ ਦੱਸੇ ਅਨੁਸਾਰ ਜੀਵਨ ਬਤੀਤ ਕਰਨ ਲੱਗ ਪਈਏ, ਗੁਰੂ ਦੀ ਗੱਲ ਨੂੰ ਵਿਚਾਰੀਏ, ਸਮਝੀਏ, ਗੁਰੂ ਦੀ ਬਾਣੀ ਦੇ ਉੱਤੇ ਵਿਚਾਰ ਕਰਕੇ ਉਹਦੇ ਵਿੱਚੋਂ ਤੱਤ ਲੱਭਣ ਦੀ ਕੋਸ਼ਿਸ਼ ਕਰੀਏ, ਸਤਿਗੁਰ ਸੇਵਿਆ ਪ੍ਰਗਟ ਹੋਈ, ਇਹ ਗੱਲ ਪ੍ਰਗਟ ਹੋ ਜਾਏਗੀ, ਸਾਨੂੰ ਪੂਰੀ ਤਰ੍ਹਾਂ ਸਮਝ ਲੱਗ ਜਾਏਗੀ, ਸਾਨੂੰ ਸਾਫ਼ ਨਜ਼ਰ ਆ ਜਾਏਗਾ ਕਿ ਸਭ ਏਕਾ ਜੋਤ। ਗੁਪਤ ਪ੍ਰਗਟ ਵਰਤੈ ਸਭ ਥਾਈਂ।
ਉਸ ਅਕਾਲ ਪੁਰਖ ਦੀ ਜੋਤ ਗੁਪਤ ਵੀ ਹੈ, ਪਰ ਨਜ਼ਰ ਨਹੀਂ ਆਉਂਦੀ, ਪਰ ਹੈ ਹਰ ਜਗ੍ਹਾ ਦੇ ਉੱਤੇ, ਵਰਤੈ ਸਭ ਥਾਈਂ। ਹਰ ਜਗ੍ਹਾ ਤੇ ਮੌਜੂਦ ਹੋਣ ਦੇ ਬਾਵਜੂਦ ਵੀ ਸਾਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਪ੍ਰਗਟ ਹੋਣੀ ਸੀ ਸਤਿਗੁਰ ਸੇਵਿਆ। ਜੋਤੀ ਜੋਤ ਮਿਲਾਵਣੇ ਆ, ਉਸ ਅਕਾਲ ਪੁਰਖ ਨੇ ਆਪਣੀ ਜੋਤ ਸਾਰਿਆਂ ਦੇ ਵਿੱਚ ਮਿਲਾਈ ਹੋਈ ਹੈ। ਉਹਦੀ ਹੀ ਜੋਤ ਹੈ ਜਿਹੜੀ ਸਾਰਿਆਂ ਦੇ ਵਿੱਚ ਪ੍ਰਗਟ ਹੋ ਰਹੀ ਹੈ। ਜਦ ਇੱਕੋ ਹੀ ਜੋਤ ਹੈ, ਉਸ ਅਕਾਲ ਪੁਰਖ ਦੀ ਹੀ ਸਾਰੀ ਜੋਤ ਹੈ, ਫਿਰ ਕੋਈ ਮਨੁੱਖ ਉੱਚਾ ਤੇ ਕੋਈ ਨੀਵਾਂ ਕਿਵੇਂ ਹੋ ਸਕਦਾ ਹੈ? ਇਸ ਵਿਸ਼ੇ ਦੇ ਉੱਤੇ ਨਾ ਦੋ ਸ਼ਬਦ ਨੇ ਭਗਤ ਕਬੀਰ ਸਾਹਿਬ ਜੀ ਦੇ, ਔਰ ਦੋਨੋਂ ਹੀ ਇਤਨੀ ਸਫਾਈ ਹੈ ਉਹਨਾਂ ਵਿੱਚ, ਇਤਨੀ ਸਪਸ਼ਟਤਾ ਹੈ ਇਸ ਵਿਸ਼ੇ ਬਾਰੇ, ਕਿਉਂਕਿ ਦੋ ਕਾਰਨ ਨੇ। ਇੱਕ ਤੇ ਭਗਤ ਕਬੀਰ ਸਾਹਿਬ ਜੀ ਉਸੇ ਸਮਾਜ ਦੇ ਵਿੱਚੋਂ ਆਉਂਦੇ ਨੇ ਜਿਹੜਾ ਪੀੜਤ ਹੈ ਇਸ ਵਿਵਸਥਾ ਤੋਂ। ਦੂਸਰਾ, ਭਗਤ ਕਬੀਰ ਜੀ ਉਹਨਾਂ ਕੁਝ ਵਡਭਾਗਿਆਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਉਸ ਮਾਨਸਿਕ ਗੁਲਾਮੀ ਤੋਂ ਆਜ਼ਾਦੀ ਪਾ ਲਈ। ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਉਸ ਅਵਸਥਾ ਨੂੰ ਪਹੁੰਚ ਗਏ ਕਿ ਉਹਨਾਂ ਨੇ ਇਸ ਸ਼ੜਯੰਤਰ ਦੇ ਸੱਚ ਨੂੰ ਪਛਾਣ ਲਿਆ ਤੇ ਉਹਦੇ ਖਿਲਾਫ ਖੁੱਲ੍ਹ ਕੇ ਫਿਰ ਬਗਾਵਤ ਕੀਤੀ, ਆਵਾਜ਼ ਉਠਾਈ। ਮੈਂ ਇਹ ਪੂਰਾ ਸ਼ਬਦ ਹੀ, ਚਾਰ ਬੰਦਾਂ ਦਾ ਸ਼ਬਦ ਹੈ, ਆਪ ਜੀ ਨਾਲ ਸਾਂਝਾ ਕਰਨ ਲੱਗਾ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿਨ ਤੇ ਸਭ ਉਤਪਾਤੀ। ਕਉਰੇ ਪੰਡਿਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕੇ ਜਨਮ ਮਤ ਖੋਏ। ਰਹਾਉ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਰਹਾਉ ਦੀ ਪੰਕਤੀ 'ਚ ਭਗਤ ਕਬੀਰ ਸਾਹਿਬ ਜੀ, ਵੈਸੇ ਤਾਂ ਇਸ ਸ਼ਬਦ ਨੂੰ ਇਕੱਲੇ ਨੂੰ ਵਿਚਾਰਨ ਵਾਸਤੇ ਅੱਧਾ ਪੌਣਾ ਘੰਟਾ ਦਾ ਸਮਾਂ ਚਾਹੀਦਾ ਹੈ। ਮੈਂ ਇਹਦਾ ਤੱਤ ਜਿਹੜਾ ਹੈ ਕੁਝ ਸ਼ਬਦਾਂ ਦੇ ਵਿੱਚ ਆਪ ਜੀ ਨਾਲ ਸਾਂਝਾ ਕਰ ਦਿੰਦਾ। ਰਹਾਉ ਦੀ ਪੰਕਤੀ ਜੋ ਸ਼ਬਦ ਦਾ ਕੇਂਦਰੀ ਭਾਵ ਹੁੰਦੀ ਹੈ, ਸਾਰੇ ਸ਼ਬਦ ਦਾ ਤੱਤ ਸਾਰ ਹੈ, ਉੱਥੇ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ। ਲੋਕੀ ਤੇ ਕਹਿੰਦੇ ਸੀ ਤੂੰ ਵਿਦਵਾਨ ਹੈ, ਪੰਡਤ ਹੈ, ਤੇ ਬਣ ਬੈਠਾ ਬ੍ਰਾਹਮਣ, ਜਾਤੀਵਾਦੀ ਮਨੂਵਾਦੀ ਬਣ ਕੇ ਬਹਿ ਗਿਆ, ਬਾਹਮਣ ਕਬ ਕੇ ਹੋਏ। ਇਹ ਆਪਣੇ ਆਪ ਨੂੰ ਬਾਹਮਣ ਕਹਿ ਕਹਿ ਕੇ ਮੈਂ ਉੱਚਾ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਇਹ ਆਪਣਾ ਜੀਵਨ ਬਰਬਾਦ ਨਾ ਕਰ, ਤੇਰਾ ਜਨਮ ਜਿਹੜਾ ਤੇਰਾ ਮਨੁੱਖਾ ਜੀਵਨ ਮਿਲਿਆ ਇਹ ਬਰਬਾਦ ਹੋ ਰਿਹਾ ਇਸ ਭਰਮ ਦੇ ਵਿੱਚ।
ਸੋਚ ਵਿਚਾਰ ਗਰਭਵਾਸ ਮੈਂ ਕੁਲ ਨਹੀਂ ਜਾਤੀ। ਜਿਸ ਵੇਲੇ ਮਾਤਾ ਦੇ ਗਰਭ ਦੇ ਵਿੱਚ ਆਉਂਦੇ ਹਾਂ ਤਾਂ ਉਸ ਵੇਲੇ ਕੋਈ ਕੁਲ ਨਹੀਂ ਹੁੰਦੀ, ਕੋਈ ਜਾਤ ਨਹੀਂ ਹੁੰਦੀ। ਬ੍ਰਹਮ ਬਿੰਦ ਤੇ ਸਭ ਉਤਪਾਤੀ, ਉਸ ਇੱਕ ਅਕਾਲ ਪੁਰਖ ਦੇ ਜੋਤ ਤੋਂ ਸਾਰਾ ਸੰਸਾਰ ਬਣਦਾ, ਉਤਪਤ ਹੁੰਦਾ ਹੈ, ਸਾਰੀ ਉਤਪਤ ਹੀ ਹੁੰਦੀ ਹੈ ਬ੍ਰਹਮ ਬਿੰਦ ਤੇ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਇੱਕ ਬੜਾ ਵੱਡਾ ਤਾਨਾ ਮਾਰਿਆ ਭਗਤ ਕਬੀਰ ਸਾਹਿਬ ਨੇ ਸਾਨੂੰ ਗੱਲ ਸਮਝਾਉਣ ਦੇ ਵਾਸਤੇ ਕਿਸ ਅਵਸਥਾ 'ਚ ਜਾ ਕੇ ਉਹਨਾਂ ਨੇ ਗੱਲ ਕੀਤੀ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਬ ਆਣ ਬਾਟ ਕਾਹੇ ਨਹੀਂ ਆਇਆ। ਜੇ ਤੂੰ ਇਸ ਕਰਕੇ ਆਪਣੇ ਆਪ ਨੂੰ ਉੱਚਾ ਕਹਿੰਦਾ ਕਿ ਤੂੰ ਬ੍ਰਾਹਮਣੀ ਦੇ ਪੇਟ 'ਚੋਂ ਪੈਦਾ ਹੋਇਆ, ਤੇ ਤਰੀਕਾ ਤਾਂ ਉਹੀ ਵਰਤਿਆ, ਰਾਹ ਤੇ ਉਹੀ ਵਰਤਿਆ ਸੰਸਾਰ 'ਚ ਆਉਣ ਦਾ ਜਿਹੜਾ ਸਾਰਿਆਂ ਵਾਸਤੇ ਹੈ, ਫਿਰ ਤੂੰ ਕੋਈ ਰਾਹ ਵੀ ਕੋਈ ਅਲੱਗ ਲੱਭਣਾ ਸੀ? ਉਸੇ ਤਰੀਕੇ ਨਾਲ, ਉਸੇ ਸਥਾਨ ਤੋਂ, ਉਸੇ ਰਾਹ ਰਾਹੀਂ ਕਿਉਂ ਪੈਦਾ ਹੋਇਆ? ਉਹਦੇ ਰਾਹੀਂ ਤੇ ਸਾਰੇ ਹੀ ਪੈਦਾ ਹੋਏ ਨੇ, ਫਿਰ ਤੇਰੇ ਵਿੱਚ ਤੇ ਦੂਜਿਆਂ ਵਿੱਚ ਫਰਕ ਕਿਉਂ ਹੈ? ਤੂੰ ਆਪਣੇ ਆਪ ਨੂੰ ਉੱਚਾ ਕਿਉਂ ਕਹਿੰਦਾ, ਦੂਜਿਆਂ ਨੂੰ ਨੀਵਾਂ ਕਿਉਂ ਕਹਿੰਦਾ? ਜਦ ਤੂੰ ਉਸੇ ਤਰੀਕੇ ਨਾਲ ਹੀ ਜੰਮਿਆ, ਉਸੇ ਰਾਹ ਤੋਂ ਹੀ ਆਇਆ, ਤੇ ਤੂੰ ਹੁਣ ਬ੍ਰਾਹਮਣ ਬਣ ਕੇ ਬਹਿ ਗਿਆ, ਸਾਨੂੰ ਕਹਿੰਦਾ ਸ਼ੂਦਰ ਹੈ। ਤੁਮ ਕਤ ਬ੍ਰਾਹਮਣ ਹਮ ਕਤ ਸੂਦ। ਉਸੇ ਤਰੀਕੇ ਨਾਲ ਉਸੇ ਅਕਾਲ ਪੁਰਖ ਦੀ ਜੋਤ ਤੇਰੇ ਵਿੱਚ ਹੈ, ਉਸੇ ਦੀ ਸਾਡੇ ਵਿੱਚ ਹੈ, ਸਾਰੇ ਇੱਕੋ ਜਿਹੇ ਤਰੀਕੇ ਨਾਲ ਇੱਕੋ ਰਾਹ ਤੋਂ ਆਏ ਨੇ। ਤੇ ਤੁਮ ਕਤ ਹਮ ਕਤ ਲੋਹੂ ਤੁਮ ਕਤ ਦੂਧ, ਇਹ ਕਦੋਂ ਹੋਇਆ ਕਿ ਅਸੀਂ ਲੋਹਾ ਬਣ ਗਏ ਤੇ ਤੂੰ ਦੁੱਧ ਬਣ ਗਿਆ? ਲੋਹੂ ਦਾ ਭਾਵ ਖੂਨ ਵੀ ਲਿਆ ਜਾਂਦਾ ਹੈ। ਅਸਲ ਗੱਲ ਤੇ ਜਿਹੜੀ ਸਮਝਣ ਵਾਲੀ ਹੈ ਨਾ, ਉਹ ਇਹ ਹੈ ਕਿ ਇੱਕੋ ਤਰੀਕੇ ਨਾਲ ਸੰਸਾਰ ਬਣਾਇਆ ਉਸ ਅਕਾਲ ਪੁਰਖ ਵਾਹਿਗੁਰੂ ਨੇ, ਸਾਰੇ ਸੰਸਾਰ ਦੇ ਮਨੁੱਖਾਂ ਨੂੰ, ਜੀਵਾਂ ਨੂੰ ਉਸੇ ਰਾਹ ਰਾਹੀਂ ਸੰਸਾਰ ਦੇ ਵਿੱਚ ਭੇਜਿਆ, ਉਹ ਸਾਰਿਆਂ ਦੇ ਵਿੱਚ ਆਪਣੀ ਜੋਤ ਟਿਕਾਈ ਹੈ। ਫਿਰ ਇੱਕ ਉੱਚਾ ਤੇ ਇੱਕ ਨੀਵਾਂ ਕਿਵੇਂ ਬਣ ਗਿਆ? ਇੱਕ ਹੋਰ ਬੜੀ ਇਨਕਲਾਬੀ ਗੱਲ ਕਰਦੇ ਨੇ ਬਾਬਾ ਕਬੀਰ ਸਾਹਿਬ। ਤੈਨੂੰ ਕਹਿੰਦੇ ਹੋਣਗੇ ਸੰਸਾਰ ਦੇ ਲੋਕ ਤੂੰ ਬ੍ਰਾਹਮਣ ਹੈ, ਤੂੰ ਉੱਚਾ ਹੈ, ਤੂੰ ਵਿਦਵਾਨ ਹੈ। ਮੈਂ ਨਹੀਂ ਮੰਨਦਾ। ਅਸ ਤੇ ਬ੍ਰਾਹਮਣ ਉਹਨੂੰ ਮੰਨਿਆ, ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਜਿਹੜਾ ਇੱਕ ਅਕਾਲ ਪੁਰਖ ਦੀ ਗੱਲ ਕਰਦਾ ਹੈ, ਇੱਕ ਬ੍ਰਹਮ ਦੀ ਗੱਲ ਕਰਦਾ ਹੈ, ਬ੍ਰਹਮਾ ਨਹੀਂ ਬ੍ਰਹਮ, ਜੋ ਇੱਕ ਅਕਾਲ ਪੁਰਖ ਦੇ ਨਾਲ ਜੋੜਦਾ ਹੈ, ਇੱਕ ਅਕਾਲ ਪੁਰਖ ਦੀ ਹੋਂਦ ਨੂੰ, ਉਹਦੀ ਬਣਾਈ ਸਾਰੀ ਸ੍ਰਿਸ਼ਟੀ ਦੇ ਸਿਸਟਮ ਨੂੰ, ਨੇਮ ਨੂੰ ਪਛਾਣਦਾ ਹੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ।
ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਨੇ ਬ੍ਰਹਮ ਨੂੰ ਵਿਚਾਰ ਲਿਆ, ਜਿਹਨੇ ਬ੍ਰਹਮ ਨੂੰ ਪਛਾਣ ਲਿਆ, ਜਿਹਨੇ ਬ੍ਰਹਮ ਦੇ ਗੁਣਾਂ ਨੂੰ ਪਛਾਣ ਲਿਆ। ਅਸੀਂ ਕਿਸੇ ਨੂੰ ਜੰਮਣ ਕਰਕੇ ਨਹੀਂ ਬ੍ਰਾਹਮਣ ਕਹਿੰਦੇ। ਅਸੀਂ ਨਹੀਂ ਕਹਿੰਦੇ ਕਿ ਬ੍ਰਾਹਮਣੀ ਦੇ ਪੇਟ ਚੋਂ ਜੰਮਿਆ, ਇਸ ਕਰਕੇ ਬ੍ਰਾਹਮਣ ਹੈ, ਇਸ ਕਰਕੇ ਉੱਚਾ ਹੋ ਗਿਆ। ਜਿਹੜਾ ਇੱਕ ਅਕਾਲ ਪੁਰਖ ਦੀ ਹੋਂਦ ਨੂੰ ਪਛਾਣਦਾ ਹੈ, ਇਹ ਸਮਝਦਾ ਸਾਰਿਆਂ ਦੇ ਵਿੱਚ ਉਹਦੀ ਜੋਤ ਹੈ, ਉਹ ਹੈ ਉੱਚਾ, ਉਹ ਹੈ ਸੁੱਚਾ, ਉਹ ਹੈ ਸੱਚਾ। ਗੁਰਬਾਣੀ ਦੇ ਪ੍ਰਮਾਣ ਬੜੇ ਸਪਸ਼ਟ ਨੇ। ਇੱਕ ਬੇਨਤੀ ਕਰਾਂ, ਇਹ ਦੋ ਸ਼ਬਦ ਨੇ ਬਾਬਾ ਕਬੀਰ ਜੀ ਦੇ ਜਿਹੜੇ ਬਹੁਤ ਹੀ ਮਹੱਤਵਪੂਰਨ ਨੇ ਇਸ ਵਿਸ਼ੇ ਨੂੰ ਸਮਝਣ ਲਈ, ਜਿਹਦੇ ਵਿੱਚ ਇੱਕ ਦੀ ਸੰਖੇਪ ਜਿਹੀ ਵਿਚਾਰ ਮੈਂ ਆਪ ਜੀ ਨਾਲ ਸਾਂਝੀ ਕੀਤੀ ਹੈ। ਜੇ ਦੂਜੇ ਦੀ ਵੀ ਵਿਚਾਰ ਨਹੀਂ ਕੀਤੀ ਤਾਂ ਵਿਸ਼ਾ ਵਿਚਾਰਿਆ ਅਧੂਰਾ ਰਹਿ ਜਾਏਗਾ। ਆਪਾਂ ਇਸ ਵਿਸ਼ੇ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਬਾਬਾ ਕਬੀਰ ਸਾਹਿਬ ਦੇ ਦੂਸਰੇ ਉਸ ਸ਼ਬਦ ਦੀ, ਜਿਹੜਾ ਇਸ ਵਿਸ਼ੇ ਨੂੰ ਖੋਲ੍ਹਣ ਵਾਸਤੇ ਬਹੁਤ ਹੀ ਲਾਜਵਾਬ ਹੈ, ਉਹਨੂੰ ਕੱਲ੍ਹ ਵਿਚਾਰਾਂਗੇ। ਅੱਜ ਬਸ ਇਸ ਤਰ੍ਹਾਂ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।